ਸਿਆਣੇ ਕਹਿੰਦੇ ਹੁੰਦੇ ਆ ਕਿ ਰੱਸੀ ਮੱਚ ਜਾਂਦੀ ਆ ਪਰ ਉਹਦਾ ਵੱਟ ਨਹੀਂ ਜਾਂਦਾ। ਕਹਿਣ ਦਾ ਭਾਵ ਕਿ ਬੰਦੇ ਦੇ ਅੰਦਰ ਜੋ ਹੰਕਾਰ ਆ ਜੇ ਪੈਸੇ ਨੂੰ ਲੈ ਕੇ, ਦੋ ਨੰਬਰ ਦਾ ਰੁਪਈਆ ਹੋਵੇ ਜਿਹਦੇ ਕੋਲੇ, ਤੇ ਉਹ ਹੰਕਾਰ ਦੇ ਵਿੱਚ ਉਹਦੇ ਬੇ- ਬੇਸ਼ੱਕ ਉਹਦੇ ਖਿਲਾਫ ਤਿੰਨ ਸੌ ਦੋ ਲੱਗ ਜਾਵੇ, ਪੰਜ ਸੌ ਛੇ ਲੱਗ ਜਾਵੇ, ਤਿੰਨ ਸੌ ਛਿਹੱਤਰ ਲੱਗ ਜਾਵੇ ਬਲਾਤਕਾਰ ਦੀ ਧਾਰਾ, ਤੇ ਪਰ ਉਹਦੀਆਂ ਭੇਡਾਂ ਉਹਦੇ ਮੂਹਰੇ ਬੈਠ ਕੇ ਬਿਆਂ ਬਿਆਂ ਕਰਦੀਆਂ ਨੇ। ਗੱਲ ਕਰਦੇ ਆ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ। ਹੁਣ ਇਹ ਗੱਲਾਂ ਮੈਨੂੰ ਕਿਉਂ ਕਹਿਣੀਆਂ ਪਈਆਂ, ਕਿਉਂ ਛੇੜਨੀਆਂ ਪਈਆਂ, ਤੁਸੀਂ ਧਿਆਨ ਨਾਲ ਵੀਡੀਓ ਸੁਣ ਲਿਓ। ਕਿਤੇ ਬਾਬਾ ਅਖਾਉਂਦਾ ਹੁੰਦਾ ਸੀ, ਪੈਰੀਂ ਹੱਥ ਲਗਵਾਉਂਦਾ ਹੁੰਦਾ ਸੀ, ਫਿਰ ਅਪਗ੍ਰੇਡ ਹੋ ਗਿਆ, ਸਿੱਖਾਂ ਦੇ ਖਿਲਾਫ ਬੋਲਣ ਲੱਗ ਪਿਆ, ਤਖਤਾਂ ਦੇ ਖਿਲਾਫ ਬੋਲਣ ਲੱਗ ਪਿਆ, ਸਰੋਵਰਾਂ ਦੇ ਖਿਲਾਫ ਬੋਲਣ ਲੱਗ ਪਿਆ। ਜਾਣੀ ਕਿ ਨੇਕੀ ਦਾ ਦੂਜਾ ਆਪਾਂ ਇਹ ਕਹਿ ਲਈਏ ਕਿ ਨੇਕੀ ਤੋਂ ਸਿੱਖ ਸਿੱਖ ਕੇ ਜੋ ਨਿਊਜ਼ੀਲੈਂਡ ਦੇ ਵਿੱਚ ਰਹਿੰਦਾ ਸੀ, ਉਹਦੇ ਨਾਲ ਹਰ ਵੇਲੇ ਦੀ ਗੱਲਬਾਤ ਹੁੰਦੀ ਹੈ, ਚੈਟ ਹੁੰਦੀ ਆ, ਜਿਸ ਤਰ੍ਹਾਂ ਕਹਿੰਦਾ ਉਹ ਉਸ ਤਰ੍ਹਾਂ ਹੀ ਕਰਦਾ ਗਾ। ਜਾਣੀ ਕਿ ਸਿੱਖਾਂ ਨੂੰ ਚਿੜਾਉਣ ਦੇ ਉਹ ਦਿਨ ਕਿਹੜਾ ਕਿ ਜਿਹੜਾ ਸਿੱਖਾਂ ਨੂੰ ਨਾ ਚਿੜਾਵੇ। ਹੁਣ ਇਹਦੇ ਤੇ ਧਾਰਾ ਲੱਗੀਆਂ ਹੋਈਆਂ ਨੇ, ਬੇਸ਼ੱਕ ਉਹ ਕੇਸ ਦੋ ਹਜ਼ਾਰ ਬਾਰਾਂ ਦਾ ਦੱਸਿਆ ਜਾ ਰਿਹਾ। ਤੇ ਤੁਹਾਨੂੰ ਸਭ ਨੂੰ ਪਤਾ ਗਾ ਕਿ ਲੜਕੀ ਦੱਸਿਆ ਜਾ ਰਿਹਾ ਸੀ ਕਿ ਇਹਦੇ ਡੇਰੇ ਦੇ ਵਿੱਚ ਜ਼ਹਿਰ ਖਾਧੀ ਆ, ਉਸ ਦੇ ਭਾਈ ਵੱਲੋਂ ਰਿਟ ਪਾਈ ਹੋਈ ਆ ਹਾਈ ਕੋਰਟ ਦੇ ਵਿੱਚ ਆ, ਤੇ ਉਹ ਕੇਸ ਆ ਜਿਹੜਾ ਚੱਲ ਰਿਹਾ ਅਜੇ। ਤੇ ਹੁਣ ਸਟਾਈਲ ਥੋੜ੍ਹਾ ਜਿਹਾ ਕੁਝ ਬਦਲ ਲਿਆ, ਪੱਗ ਦਾ ਸਟਾਈਲ ਤਾਂ ਬਦਲ ਲਿਆ, ਦਸਤਾਰ ਦਾ ਤਾਂ, ਪਰ ਹਰਕਤਾਂ ਨਹੀਂ ਜਾਂਦੀਆਂ। ਹਰਕਤਾਂ ਕੀ ਨੇ ਉਹ ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦਾ। ਇੱਕ ਆ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਨੇ ਤੇ ਇੱਕ ਆ ਫੋਟੋ ਨਵਾਂ ਵਿਵਾਦ ਜਿਹੜਾ ਛੇੜਦਾ ਗਾ, ਜਾਣ ਜਾਣ ਸਿੱਖ ਕੌਮ ਦੇ ਨਾਲ ਪੰਗੇ ਲੈਂਦਾ ਗਾ। ਆਹ ਬੰਦਾ ਵੀ ਦਿਖਾ ਦੇਣਾ ਤੁਹਾਨੂੰ। ਪਹਿਲਾਂ ਆਹ ਫੋਟੋ ਆ ਗੁਰੂ ਗੋਬਿੰਦ ਸਿੰਘ ਦੀ, ਤੁਸੀਂ ਸਾਰਿਆਂ ਨੇ ਵੇਖੀ ਹੋਣੀ ਆ, ਤੇ ਨਾਲ ਆ ਇਹ ਢੱਡਰੀਆਂ ਵਾਲਾ ਦੇਖੋ, ਨਾਲ ਬਰੋਬਰ ਫੋਟੋ ਜੋੜ ਲਈ। ਤੇ ਦੂਜਾ ਹੁਣ ਇਹ ਗੁਰੂ ਗੋਬਿੰਦ ਸਿੰਘ ਆਪਣੇ ਆਪ ਨੂੰ ਬਣਨਾ ਚਾਹੁੰਦਾ ਹੈਗਾ। ਇਹ ਨਰਕਧਾਰੀਆ ਵੀ ਬਣਦਾ ਸੀ, ਇਹ ਨੂਰ ਮਹਿਲੀਆ ਵੀ ਬਣਦਾ ਸੀ, ਇਹ ਸਰਸੇ ਵਾਲਾ ਵੀ ਬਣਦਾ ਸੀ। ਸਰਸੇ ਵਾਲੇ ਤੋਂ ਬਾਅਦ ਹੁਣ ਇਹ ਆਹ ਢੱਡਰੀਆਂ ਵਾਲਾ ਬਣਨਾ ਲੱਗ ਪਿਆ। ਇੱਕ ਫੋਟੋ ਹੋ ਗਈ, ਅੱਗੇ ਦਿਖਾਉਣੇ ਆ। ਆਹ ਬੰਦਾ ਪਛਾਣ ਲਓ ਕੌਣ ਆ। ਆਹ ਬੰਦੇ ਫੋਟੋ 'ਚ ਜੜੀ ਹੋਈ ਆ ਤਸਵੀਰ ਆ ਜਿਹੜੀ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਨਾਲ ਬਰਾਬਰ ਅਟੈਚ ਕੀਤੀ ਆ ਫੋਟੋ। ਤੇ ਅੱਗੇ ਦਿਖਾਉਣੇ ਆ, ਇੱਕ ਫਲੈਕਸੀ ਕੱਢੀ ਹੋਈ ਆ, ਇੱਕ ਫਲੈਕਸੀ ਲਾਈ ਹੋਈ ਆ, ਆ ਗਈ ਫਲੈਕਸੀ। ਹੁਣ ਇਹਦੇ ਵਿੱਚ ਵੇਖ ਲਓ, ਫਿਰ ਕਹਿ ਦਿੰਦੇ ਆ ਫਲੈਕਸੀ ਇੱਧਰ, ਸੌਰੀ ਮਾਫ ਕਰ, ਇੱਧਰ ਲੰਘ ਗਈ ਹੋਣੀ, ਆਹ ਦੇਖ ਲਓ ਫਲੈਕਸੀ। ਫਿਰ ਕਹਿੰਦੇ ਜੀ ਸਿੱਖ ਮਾੜੇ ਆ। ਸਿੱਖ ਨਹੀਂ ਮਾੜੇ, ਇਹਨਾਂ ਲੋਕਾਂ ਦੇ ਕਰਤੂਤਾਂ ਮਾੜੀਆਂ ਨੇ, ਤਾਂ ਕਰਕੇ ਸਿੱਖ ਕੌਮ ਨੂੰ ਬੋਲਣਾ ਪੈਂਦਾਗਾ। ਹੁਣ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਨਾਲ ਬਰਾਬਰੀ ਕਰੇ, ਹੁਣ ਦੱਸੋ ਫਿਰ ਇਹ ਦੁਸ਼ਟ ਹੋਇਆ ਕਿ ਨਾ ਹੋਇਆ? ਇਹ ਦੂਸਰਾ ਫਿਰ ਮਸੰਦ ਜੰਮਿਆ ਕਿ ਨਾ ਜੰਮਿਆ ਸਿੱਖ ਕੌਮ ਦੇ ਵਿੱਚ? ਇਹ ਗੱਲਾਂ ਕਿਉਂ ਕਹਿਣੀਆਂ ਪੈ ਰਹੀਆਂ ਨੇ? ਅੱਜ ਸਾਡੇ ਕੋਈ ਕਿਤੇ ਹਮਲੇ ਕਰਦਾ, ਬਾਹਰੀ ਹਮਲੇ, ਅੱਜ ਸਾਡੇ ਇਹ ਜਿਹੜਾ ਆਪਣੇ ਜੜ੍ਹਾਂ ਦੇ ਵਿੱਚ ਬੈਠ ਕੇ, ਸਿੱਖੀ ਬਾਣੇ ਦੇ ਵਿੱਚ ਬੈਠ ਕੇ ਤੇ ਸਾਡੀ ਜਿਹੜੀਆਂ ਭੇਡਾਂ ਮੂਹਰੇ ਬੈਠੇ ਨੇ ਲੋਕ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਆ ਤੁਹਾਡੇ ਸਾਧ ਦੀਆਂ ਆਹ ਦੇਖ ਲਿਓ, ਆ ਬੰਦਾ ਦੇਖ ਲਿਓ, ਨਾਲੇ ਪਛਾਣ ਲਿਓ ਇਹਨੂੰ। ਆਹ ਫੋਟੋ ਜੜੀ ਹੋਈ ਹੈ ਗੁਰੂ ਗੋਬਿੰਦ ਸਿੰਘ ਦੇ ਨਾਲ, ਆ ਫੋਟੋ ਚੰਗੀ ਤਰ੍ਹਾਂ ਵੇਖ ਲਿਓ। ਅੱਗੇ ਦਿਖਾਉਣਾਗਾ, ਅੱਗੇ ਹੋਰ ਕੀ ਹੱਦ ਕੀਤੀ ਆ। ਮੋਬਾਈਲ ਪਿਆ, ਪਤਾ ਨਹੀਂ ਕਿਹੜੀ ਕੰਪਨੀ ਦਾ ਮੋਬਾਈਲ ਹੈ ਜਾਂ ਨਾ, ਵੀ ਕਿਹੜੀ ਕੰਪਨੀ ਦਾ ਮੋਬਾਈਲ ਆ। ਮੋਬਾਈਲ ਨੂੰ ਸਰੋਪਾ ਪਾਈ ਜਾਂਦਾ, ਐਡਾ ਹੰਕਾਰ ਗਿਆ, ਐਡਾ ਜਿਹੜਾ ਸਰੋਪੇ ਦੀ ਜਿਹੜੀ ਤੌਹੀਨ ਕੀਤਾ ਜਾਂਦਾ ਕਰੀ ਜਾਂਦਾ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਇਸ ਸਰੋਪੇ ਦੀ ਮਹੱਤਤਾ ਪੁੱਛਣੀ ਆ, ਬਾਬਾ ਅਠਾਰਾਂ ਸਿੰਘ ਕੋਲੋਂ ਪੁੱਛੋ। ਇਸ ਸਰੋਪੇ ਦੀ ਮਹੱਤਤਾ ਪੁੱਛਣੀ ਆ, ਭਾਈ ਅਮਰੀਕ ਸਿੰਘ ਕੋਲੋਂ ਪੁੱਛੋ। ਤੇ ਫਿਰ ਤੇ ਜਿਨ੍ਹਾਂ ਨੇ ਸਰੋਪੇ ਪਵਾਏ ਸੀ, ਉਸ ਟਾਈਮ ਪੈਂਦੇ ਸੀ ਸਰੋਪੇ, ਉਹ ਕਹਿੰਦੇ ਉਹ ਜਾਂ ਤਾਂ ਉਸ ਸਰੋਪੇ ਦੀ ਜਿਹੜੀ ਲਵਾਈ ਆ ਉਹਨੂੰ ਜੇਲ੍ਹ ਕੱਟਣੀ ਪੈਂਦੀ, ਜਾਂ ਫਿਰ ਉਹਨਾਂ ਸਰੋਪਿਆਂ ਵਾਲਿਆਂ ਨੇ ਬੰਦ ਬੰਦ ਕਟਵਾਏ। ਅੱਜ ਜਣੇ ਖਣੇ ਦੇ ਸਰੋਪੇ ਪਾਏ ਜਾਂਦੇ ਆ, ਮੋਨਾ ਹੋਵੇ, ਘੋਨਾ ਹੋਵੇ ਤੇ ਇਹੋ ਜਿਹਾ ਸਾਧ ਹੋਵੇ, ਜਿਹਦੇ ਮਰਜ਼ੀ ਗਲਾਂ ਦੇ ਵਿੱਚ ਸਰੋਪਾ ਪਾ ਦਿਓ। ਤੁਹਾਨੂੰ ਮੈਂ ਵੀਡੀਓ ਦਿਖਾ ਦਿੰਦਾ ਤੇ ਇਸ ਸਾਧ ਦੀ ਕਿ ਕਰ ਕੀ ਰਿਹਾਗਾ। ਮੈਂ ਤੁਹਾਨੂੰ ਆਵਾਜ਼ ਮਿਊਟ ਕਰਕੇ, ਇੱਕ ਸਾਡੀ ਬੀਬੀ ਬੈਠੀ ਆ ਨਾਲ, ਉਹਦੇ ਮੋਬਾਈਲ ਪਿਆ ਤੇ ਇਹ ਸਰੋਪਾ ਪਾਊਗਾ ਹੁਣ। ਆਹ ਦੇਖ ਲਓ, ਮੋਬਾਈਲ ਦੇ ਸਰੋਪਾ ਪਾ ਦਿੱਤਾ ਆ। ਨਾਲ ਇੱਕ ਬੀਬੀ ਬੈਠੀ ਆ। ਦੁਬਾਰੇ ਦਿਖਾਉਣਾ ਵੀਡੀਓ ਤੁਹਾਨੂੰ, ਉਹ ਰਿੰਗ ਟੋਨ ਲੱਗੀ ਹੋਈ ਸੀ, ਇਸ ਕਰਕੇ ਉਹ ਬੰਦ ਕਰੀ ਸੀ। ਦੁਬਾਰੇ ਤੁਹਾਨੂੰ ਆ ਮੋਬਾਈਲ ਆ, ਆਹ ਦੇਖੋ ਹੁਣ ਸਰੋਪਾ ਪਾਉਂਦਾ, ਮੋਬਾਈਲ ਦੇ ਸਰੋਪਾ ਪਾਈ ਪਾਈ ਜਾਂਦਾ। ਕਿੱਡੀ ਸ਼ਰਮ ਵਾਲੀ ਗੱਲ ਆ ਉਹ, ਕਿੱਡੀ ਘਟੀਆ ਮਾਨਸਿਕ ਦਾ ਬੰਦਾ ਤੂੰ, ਹਾਲੇ ਨਹੀਂ ਟਲਦਾ। ਅੱਗੇ ਜਾ ਕੇ ਦੇਖੋ, ਇੱਕ ਉਹ ਸਾਧ ਆ ਜਿਹੜਾ ਸਾਧ ਕਹਿੰਦਾ ਸੀ ਕਿ ਸੰਤ ਭਿੰਡਰਾਂ ਵਾਲੇ ਅੱਤਵਾਦੀ ਸੀ ਤੇ ਸਰਸੇ ਵਾਲਾ ਸਤਵਾਦੀ ਆ। ਸੰਤ ਭਿੰਡਰਾਂ ਵਾਲੇ ਨੇ ਕਹਿੰਦਾ ਬੰਦੇ ਮਰਵਾਏ ਨੇ, ਕਹਿੰਦਾ ਸਰਸੇ ਵਾਲੇ ਬੰਦੇ ਨੇ ਆ ਸਾਧ ਨੇ ਬਲਾਤਕਾਰੀ ਨੇ ਕਹਿੰਦਾ।
ਉਹਦੀ ਵੀਡੀਓ ਮੈਂ ਕੱਢ ਕੇ ਦਿਖਾ ਦੂੰ। ਕਹਿੰਦਾ ਇਹਨੇ ਕੀ ਕੀਤਾ? ਕਹਿੰਦਾ ਸ਼ਾਂਤੀ ਲਿਆਂਦੀ ਆ। ਉਹ ਕੌਣ ਬੰਦਾ ਕੌਣ ਆ? ਉਹ ਇਹਨਾਂ ਦਾ ਮਹਾਪੁਰਸ਼, ਲੋਕਾਂ ਦਾ ਮਹਾਪੁਰਸ਼ ਕਿਹਦਾ ਕਿਹੜਾ ਗਾ? ਭੁੱਚੋ ਵਾਲਾ ਸਾਧ, ਜਿਹਨੂੰ ਸੁਪਨੇ ਆਉਂਦੇ ਰਾਤ ਨੂੰ, ਜਿਹਨੂੰ ਕਿ ਬੀਬੀ ਬੀਬੀਆਂ ਝੂਲੇ ਦੇ ਵਿੱਚ ਪਾ ਕੇ ਉਹਨੂੰ ਸਾਧ ਪਿਆ ਲੰਬਾ ਐ ਸਰਾਲ ਵਾਂਗੂ, ਉਹਨੂੰ ਝੂਟੇ ਮਾਟੇ ਕਰਦੀਆਂ ਨੇ। ਤੇ ਉਹਦੇ ਆ ਪਿਆ ਪੈਰ ਹੀ ਦਿਖਾ ਦਿਆਂ, ਹੁਣ ਉਹ ਸਰੋਪਾ ਵੀ ਦਿੰਦਾ ਹੋਊਗਾ। ਆ ਤੁਹਾਨੂੰ ਉਹ ਸਾਧ ਦੀ ਫੋਟੋ ਵੀ ਦਿਖਾ ਦੇਵਾਂ। ਇਹ ਕੀ ਕਿੱਤਾ ਫੜਿਆ ਇਹਨਾਂ ਨੇ, ਇਹਨਾਂ ਲੋਕਾਂ ਨੇ? ਇਹ ਮਸੰਦ ਲੋਕ ਨੇ ਇਹ। ਆਹ ਦੇਖੋ, ਦੇਖ ਦੇਖ ਕਰ ਇਹਨਾਂ ਦੇ। ਆਹ ਗਾ ਬੈਠਾ ਸਾਧ। ਅੱਛਾ, ਅੱਗੇ ਚੱਲੋ ਹੋਰ। ਅਗਲੀ ਇੱਕ ਹੋਰ ਵੀਡੀਓ ਆ। ਇਹ ਤਾਂ ਹੈਗੀ ਢੱਡਰੀਆਂ ਵਾਲੇ ਦੀ ਸਾਧ ਦੀਆਂ ਜਿਹੜੀਆਂ ਜਿੰਨੇ ਕਿ ਇਹਦੀਆਂ ਹਰਕਤਾਂ ਨੇ ਸਾਹਮਣੇ ਆ ਰਹੀਆਂ ਨੇ। ਇਸੇ ਸਾਧ ਦੇ ਪੈਰੀ ਦਮਦਮੀ ਟਕਸਾਲ ਦਾ ਮੁਖੀ ਆਪਣੇ ਆਪ ਨੂੰ ਜੋ ਅੱਜ ਕਹਾਉਂਦਾਗਾ ਬਾਬਾ ਹਰਨਾਮ ਸਿੰਘ ਧੁੰਮਾ ਪੈਰੀ ਪੈਂਦਾ, ਇਹਦੇ ਪੈਰੀ ਹੱਥ ਲਾਈ ਜਾਂਦਾ ਇਸੇ ਅਖੌਤੀ ਸਾਧ ਦੇ, ਇਸੇ ਭੁੱਚ ਵਾਲੇ ਰੂਮੀ ਵਾਲੇ ਜਾਂ ਜਿਹੜਾ ਸਾਧ ਕਹਿ ਲੋ, ਇਹਦੇ ਪੈਰੀ ਹੱਥ ਲਾਈ ਜਾਂਦਾ ਬਾਬਾ ਹਰਨਾਮ ਸਿੰਘ ਧੁੰਮਾ। ਦਮਦਮੀ ਟਕਸਾਲ ਦਾ ਮੁਖੀ ਹੋਵੇ ਤੇ ਹੱਥ ਕਿਹਦੇ ਲਾਵੇ? ਜਿਹਨੂੰ ਰਾਤ ਨੂੰ ਸੁਪਨੇ ਕਿਹੜੇ ਆਉਂਦੇ ਆ? ਬੀਬੀਆਂ ਦੇ। ਤੇ ਸੁਪਨੇ ਦੇ ਵਿੱਚ ਕੀ ਕੁਝ ਹੋ ਜਾਂਦਾ ਉਹ ਮੈਂ ਦੱਸ ਨਹੀਂ ਸਕਦਾ। ਤੇ ਜਿਹੜੀ ਇਹਨਾਂ ਲੋਕਾਂ ਨੇ ਸ਼ਰਮ ਲਾਈ ਹੋਈ ਆ, ਆ ਢੱਡਰੀਆਂ ਵਾਲੇ ਦਾ ਐਡਾ ਜ਼ਿਆਦਾ ਦਿਮਾਗ ਖਰਾਬ ਹੋ ਗਿਆ। ਲੋਕ ਇਹਨੂੰ ਕਿਤੇ ਬਾਬਾ ਕਹਿੰਦੇ ਆ, ਕਿਤੇ ਭਾਈ ਸਾਹਿਬ ਕਹਿੰਦੇ ਆ, ਕਿਤੇ ਲੋਕ ਭਰਜਾਈ ਸਾਹਿਬ ਕਹਿੰਦੇ ਆ, ਕਿਤੇ ਲੋਕ ਕੁਝ ਕਹਿੰਦੇ ਆ, ਕਿਤੇ ਕੁਝ ਕਹਿੰਦੇ ਆ, ਕੁਝ ਪਟੋਲਾ ਕਹਿੰਦੇ ਆ ਇਹਨੂੰ, ਕੁਝ ਆ ਮੇਲਾ ਹੁੰਦਾ ਸੀ ਸਤਾਈ ਦਾ, ਕੁਝ ਉਹਨਾਂ ਦਾ ਬਾਦਸ਼ਾਹ ਕਹਿੰਦੇ ਆ, ਕੁਝ ਇਹਨੂੰ ਬਿੱਟੂ ਨਾਲ ਜੋ ਕੁਝ ਦੱਸ ਰਹੇ ਨੇ ਲੋਕ। ਜਾਣੀ ਕਿ ਮੈਂ ਉਹ ਗੱਲਾਂ ਕਰਨਾ ਨਹੀਂ ਚਾਹੁੰਦਾ ਸੀ, ਪਰ ਇਹ ਗੱਲਾਂ ਕਿਉਂ ਕਰਨੀਆਂ ਪੈ ਰਹੀਆਂ? ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦ- ਦਾਨੀ। ਵਿਸਾਖੀ ਲੰਘ ਕੇ ਗਈ, ਅੱਜ ਦੂਜਾ ਦਿਨ ਆ, ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ। ਇਹ ਸਾਧ ਸੁਣਾਉਂਦਾ ਬੇਸ਼ੱਕ ਕਿ ਜਿਹਨੇ ਖਾਲਸਾ ਸਾਜਨਾ ਦਿਵਸ ਸਾਜਿਆ, ਪੁੱਤਰਾਂ ਦਾਨੀ, ਉਹਦੀ ਰੀਸ ਕਰਦਾਗਾ, ਜਿਹਨੇ ਆਪਣਾ ਸਾਰਾ ਸਰਬੰਸ ਇਸ ਕੌਮ ਉੱਤੋਂ ਵਾਰ ਦਿੱਤਾ। ਇਹ ਢੱਡਰੀਆਂ ਵਾਲਾ ਚਾਵਲ ਉਹਦੀ ਰੀਸ ਕਰਦਾਗਾ। ਇਹਦੇ ਚੇਲੇ ਚਾਟੜਿਆਂ ਨੂੰ ਜਿਹੜਾ ਦੁੱਖ ਲੱਗਦਾ ਲੱਗੀ ਜਾਵੇ, ਬੇਸ਼ੱਕ ਕੰਧਾਂ ਵਿੱਚ ਟੱਕਰਾਂ ਮਾਰਨ।
ਹੁਣ ਤਿੰਨ ਸੌ ਛਿਹੱਤਰ ਵਾਲਾ ਜਿਹਤੇ ਮੁਕੱਦਮਾ ਹੋਇਆ, ਤਿੰਨ ਸੌ ਛਿਹੱਤਰ ਦਾ ਬਲਾਤਕਾਰ ਦਾ, ਪੰਜ ਸੌ ਛੇ ਦਾ ਧਮਕੀਆਂ ਦਾ ਹੋਇਆ, ਤਿੰਨ ਸੌ ਦੋ ਦਾ ਹੋਇਆ ਜਿਹੜਾ ਮਾਰਨਾ, ਕੁੜੀ ਨੂੰ ਮਾਰਨਾ, ਉਹ ਬਲਾਤਕਾਰੀ ਅੱਜ ਗੁਰੂ ਗੋਬਿੰਦ ਸਿੰਘ ਦੀ ਰੀਸਾਂ ਕਰਦਾ, ਗੁਰੂ ਗੋਬਿੰਦ ਸਿੰਘ ਦੇ ਨਾਲ ਫੋਟੋਆਂ ਅਟੈਚ ਕਰਕੇ ਉਹਦੀ ਬਰਾਬਰੀ ਕਰਦਾ। ਉਹ ਤੂੰ ਪੈ- ਸ- ਅਮ ਗੁਰੂ ਗੋਬਿੰਦ ਸਿੰਘ ਦੇ ਪੈਰ ਦੀ ਜੁੱਤੀ ਦੇ ਬਰਾਬਰ ਵੀ ਨਹੀਂ। ਤੂੰ ਅੱਜ ਇਹ ਸ਼ਰਮ ਲਾਹ ਛੱਡੀ ਆ ਤੁਸੀਂ। ਅੱਜ ਅੱਜ ਉਹ ਲੋਕ ਕਿੱਥੇ ਨੇ? ਅੱਜ ਜਥੇਬੰਦੀਆਂ ਕਿੱਥੇ ਨੇ ਉਹ ਜਿਹੜੀ ਕਿ ਅਕਾਲ ਫਿਲਮ ਦੀ ਵਿਰੋਧਤਾ ਕਰਦੀਆਂ ਨੇ? ਅਕਾਲ ਫਿਲਮ ਦੀ ਵਿਰੋਧਤਾ ਵਿੱਚ ਜਿਹੜੀਆਂ ਜਥੇਬੰਦੀਆਂ ਲੱਗੀਆਂ ਹੋਈਆਂ ਨੇ, ਅੱਜ ਢੱਡਰੀਆਂ ਵਾਲਾ ਉਹਨਾਂ ਨੂੰ ਦਿਸ ਨਹੀਂ ਰਿਹਾ। ਅਕਾਲ ਫਿਲਮ ਦਾ ਵਿਰੋਧ ਕਿਉਂ ਕਰਦੀਆਂ ਨੇ, ਇਹ ਸਾਰਾ ਪਤਾ ਹੈਗਾ। ਬੇਸ਼ੱਕ ਅੱਜ ਗਿੱਪੀ ਗਰੇਵਾਲ ਨੇ ਕਹਿ ਦਿੱਤਾ, ਹੁਣ ਲੋਕ ਕਹਿੰਦੇ ਕਿ ਗਿੱਪੀ ਗਰੇਵਾਲ ਦੀ ਕੀ ਦੇਣਾ, ਤੁਹਾਡੀ ਕੀ ਦੇਣਾ, ਤੁਸੀਂ ਕੀ ਦੇਤਾ ਪੰਜਾਬ ਨੂੰ, ਤੁਸੀਂ ਕਿਹੜੀ ਕੁਰਬਾਨੀ ਕਰ ਦਿੱਤੀ ਸਿੱਖ ਕੌਮ ਦੇ ਲਈ, ਉਹ ਵੀ ਦੱਸ ਦਿਓ। ਅੱਜ ਦੋ ਤਿੰਨ ਤਿੰਨ ਬੱਚੇ ਨੇ ਗਿੱਪੀ ਗਰੇਵਾਲ ਦੇ, ਤਿੰਨੇ ਕੇਸਾਂ ਧਾਰੀ ਨੇ। ਅੱਜ ਤੱਕ ਕੇਸਾਂ ਧਾਰੀ ਹੈ, ਕੱਲ੍ਹ ਦਾ ਕੁਝ ਕਹਿ ਨਹੀਂ ਸਕਦੇ ਕਿਸੇ ਦਾ। ਤਿੰਨੇ ਬੱਚੇ ਕੇਸਾਂ ਧਾਰੀ ਨੇ ਗਿੱਪੀ ਗਰੇਵਾਲ ਦੇ, ਵਿਦੇਸ਼ ਦੀ ਧਰਤੀ ਉੱਤੇ ਰਹਿੰਦਾ ਹੈਗਾ। ਤੇ ਜੇਕਰ ਉਹਨੇ ਅਕਾਲ ਫਿਲਮ ਬਣਾਤੀ ਤਾਂ ਸਭ ਨੂੰ ਚੁਭਣ ਲੱਗ ਪਈ। ਤੇ ਜਿਹੜੀ ਹੋਰ ਫਿਲਮਾਂ ਬਣਾਉਂਦੇ ਆ, ਇਹਨਾਂ ਨੂੰ ਚਾਹੀਦਾ ਲੱਚਰਪਣਾ, ਇਹਨਾਂ ਨੂੰ ਚਾਹੀਦਾ ਗੰਦ। ਇਹ ਲੋਕ ਗੰਦ ਦੇਖ ਕੇ ਰਾਜੀ ਆ। ਇਸ ਕਰਕੇ ਹੁਣ ਕੀ ਕਹੀਏ ਇਹਨਾਂ ਨੂੰ, ਜਦੋਂ ਕਿ ਤਾਣਾ ਬਾਣਾ ਸਾਡਾ ਸਿੱਖ ਕੌਮ ਦਾ ਕੋਈ ਆਗੂ ਨਹੀਂ ਰਿਹਾ। ਆਗੂ ਤੋਂ ਬਿਨਾਂ ਤੇ ਸਿੱਖ ਕੌਮ ਅੱਜ ਖਿੱਲਰੀ ਪਈ ਆ। ਖਿੱਲਰਨ ਦਾ ਕਾਰਨ ਆਪੋ ਧਾਪੀ ਕੋਈ ਬਾਲੀ ਵਾਰਸ ਹੁੰਦਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵਰਗਾ ਯੋਧਾ, ਫੇਰ ਤਾਂ ਇਹਨਾਂ ਦੇ ਸੜਾ ਦਿੰਦਾ ਛੱਕੇ, ਫੇਰ ਤਾਂ ਜਿਹੜੇ ਆਪ ਬਣੇ ਫਿਰਦੇ ਆ, ਫੇਰ ਤਾਂ ਲੱਗ ਜਾਂਦਾ ਸਭ ਨੂੰ ਪਤਾ। ਤੇ ਇਹਨੇ ਜਿਹੜਾ ਕਿ ਮਸੰਦ ਜਿਹੜਾ ਢੱਡਰੀਆਂ ਵਾਲਾ ਜੋ ਕੁਝ ਕਰ ਰਿਹਾ, ਇਹਦੇ ਖਿਲਾਫ ਧਾਰਮਿਕ ਭਾਵਨਾ ਨੂੰ ਭੜਕਾਉਣ ਦੇ ਵਿਰੁੱਧ ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਹੋਣਾ ਚਾਹੀਦਾ। ਇਹ ਸਿੱਖ ਕੌਮ ਨੂੰ ਬੇਨਤੀ ਆ, ਜਿਹੜਾ ਨੇ ਸਿੱਖਾਂ ਦੀ ਜ਼ਮੀਰ ਜਾਗਦੀ ਆ ਉਹਨਾਂ ਨੂੰ ਬੇਨਤੀ ਆ ਕਿ ਭਾਈ ਇਹਦੇ ਖਿਲਾਫ ਜਿਹੜਾ ਤੁਰਤ ਇਹਦੇ ਪਰਚਾ ਦਰਜ ਕਰਾਓ। ਇਹ ਤੇ ਐਡਾ ਵੱਡਾ ਚੰਬਲ ਗਿਆ, ਐਡਾ ਵੱਡਾ ਚੰਬਲ ਗਿਆ ਬਲਾਤਕਾਰੀ, ਅੱਜ ਗੁਰੂਆਂ ਦੇ ਨਾਲ ਸਾਡੇ ਦੇ ਬਰਾਬਰੀ ਕਰਦਾ ਗਿਆ ਇਹ। ਤੇ ਵੀ ਦੋਸ਼ ਦਿੰਦੇ ਆ ਜੀ ਫਲਾਨਾ ਸਾਧ ਕਰਦਾ, ਧਮਕਾ ਕਰਦਾ, ਉਹਦਾ ਕਰਦਾ ਜਿਹੜਾ ਤੁਹਾਡੇ ਵਿੱਚ ਸਾਧ ਬੈਠਾਗਾ।
ਇਹੋ ਜਿਹੇ ਸਾਡੇ ਜਥੇਦਾਰ ਨੇ, ਮਾਫ ਕਰਨਾ ਮੈਂ ਜਥੇਦਾਰਾਂ ਦੇ, ਚਾਹੇ ਕੋਈ ਵੀ ਹੈ ਜਥੇਦਾਰ ਸਤਿਕਾਰਯੋਗ ਆ, ਜਿੰਨੇ ਅੱਜ ਤੱਕ ਰਹਿ ਕੇ ਬਾਗੇ, ਕਿਸੇ ਦੀ ਹਿੰਮਤ ਨਹੀਂ ਪਈ ਕਿ ਇਸ ਨੂੰ ਪੰਥ ਵਿੱਚੋਂ ਸੇਕ ਦੇਣ ਮਸੰਦ ਨੂੰ, ਪਰ ਨਹੀਂ ਹਿੰਮਤ ਪੈਂਦੀ ਕਿਸੇ ਦੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।